दस बारह हो गया ना, ऐसे ही बारह तो ये पानी वापस जाएगा और फिर यहाँ से
ਇੱਧਰ ਇੱਧਰ ਆਪਣਾ ਪੁਸ਼ਪਿੰਦਰ ਇੱਧਰ ਦੇ ਸਾਹਮਣੇ।
बंद वही है ना, उसके आगे बना नहीं सकते क्योंकि वो हरियाणा गवर्नमेंट
उसके आगे पीछे कुछ नहीं बना।
इनको सैंक्शन बस वही बनाने का मिला।
हरियाणा उसके आगे सारा हरियाणा।
इनको एक बार ना वो लोकेशन दिखा देना जहाँ पे पूरा का थोड़ा सा वो ये अपना
ਜਿਹੜੀ ਆਪਣੀ ਮਸ਼ੀਨ ਹੈ, ਇਹਦਾ ਜਿਹੜਾ ਡਰਾਈਵਰ ਹੈ, ਉਹਦੀ ਇਹਦੇ ਨਿਗਾਹ ਨਹੀਂ ਪੈਂਦੀ। ਜਦੋਂ ਥੱਲੇ ਥੱਲੇ ਉਤਾਰਦੇ ਨੇ, ਇਹਦੇ ਉੱਤੇ ਕੈਮਰਾ ਲੱਗਣਾ ਚਾਹੀਦਾ ਕਿ ਉਹ ਡਰਾਈਵਰ ਦੀ ਉਸ ਤੇ ਨਿਗਾਹ ਪਵੇ। ਦਰਖਤ ਜਿਹੜਾ ਆਪਾਂ ਕੱਢਦੇ ਹਾਂ, ਫਿਰ ਇਹ ਕਾਮਯਾਬ ਹੁੰਦੀ ਹੈ ਮੁਹਿੰਮ ਆਪਣੀ। ਜਦੋਂ ਵੀ ਡਰਾਈਵਰ ਉਹ ਦੇਖਦਾ ਇੱਧਰ ਬੰਦਾ ਖੜਾ ਹੁੰਦਾ, ਉਹ ਬੰਦਾ ਦੱਸਦਾ ਹੈਗਾ, ਉਹ ਗੁਰਜੀ ਚ ਵੱਜਦੀ ਹੈ ਆਪਣੀ।
ਜਿਵੇਂ ਹੀ ਕੰਮ ਕਰਦੇ ਡਰਾਈਵਰ, ਇਹ ਕਹਿੰਦੇ ਉੱਥੇ ਜਦੋਂ ਦਰਖਤ ਥੱਲੇ ਉਤਾਰਦੇ ਨੇ, ਉਹ ਦਿਖਦਾ ਨਹੀਂ।
ਉਹਨਾਂ ਦਾ ਕੈਮਰਾ ਵਗੈਰਾ
ਪਰ ਮੈਂ ਉਹਦਾ ਬੰਦੇ ਦਾ ਹੁੰਦਾ, ਅਗਰ ਗੱਲੇ ਬੰਦੇ ਤੋਂ ਕੰਟਰੋਲ ਨਹੀਂ ਹੁੰਦਾ ਜਦੋਂ ਇਹ ਚਲਾਉਂਦੇ ਆ ਮਸ਼ੀਨ ਨੂੰ।
ਇੱਕ ਚੀਜ਼ ਦੱਸੀ ਪਹਿਲਾਂ, ਹਜੇ ਤੱਕ ਦਿੱਕਤ ਆਈ ਹੈ ਨਿਕਲਣ?
ਹਾਂ। ਨਹੀਂ, ਹਜੇ ਕੋਈ ਦਿੱਕਤ ਤਾਂ ਨਹੀਂ ਆਈ ਵੈਸੇ, ਉਹ ਜੇ ਆ ਸਕਦੀ ਹੈ ਜੇ ਪਾਣੀ ਵੱਧ ਗਿਆ ਤਾਂ।
ਗੱਲ ਤੁਹਾਡੀ ਠੀਕ ਹੈ।
ਹਾਂ, ਕੋਈ ਕੈਮਰੇ ਦਾ ਪ੍ਰਬੰਧ ਹੋਵੇ ਤਾਂ ਬਹੁਤ ਚੰਗੀ ਗੱਲ ਹੈ।
ਉਹ ਦੋ ਬੰਦੇ ਕੋਆਰਡੀਨੇਸ਼ਨ 'ਚ ਕੰਮ ਕਰਦੇ ਨੇ, ਉਹ ਦੋ ਬੰਦੇ ਕੋਆਰਡੀਨੇਸ਼ਨ 'ਚ ਕਰਦੇ ਨੇ।
ਜੀ, ਇੱਕ ਅਸੀਂ ਦਿਨ ਰਾਤ ਰਹਿੰਦੇ ਹਾਂ ਜੀ, ਇੱਕ ਲਾਈਟਾਂ ਦਾ ਪ੍ਰਬੰਧ ਹੋ ਜੇ ਜੀ।
ਹਾਂ, ਲਾਈਟ ਵੀ ਜ਼ਰੂਰੀ ਹੈ।
ਜ਼ਰੂਰੀ ਹੈ ਜੀ। ਹਾਂਜੀ, ਬਹੁਤ
ਜਿਵੇਂ ਪਹਿਲਾਂ ਟੈਂਟ ਦੇਤਾ ਸੀ ਜੀ, ਟੈਂਟ ਤੇ ਲਾਈਟਿੰਗ ਦਾ ਹੋ ਜੇ ਨਾ।
ਲਾਈਟ ਜ਼ਰੂਰੀ ਹੈ ਸਾਰੇ ਬੰਦ ਤੇ।
ਠੀਕ ਹੈ।
ਇੱਕ ਟੈਂਟਿੰਗ ਦਾ ਜੀ।
ਲਾਈਟਿੰਗ ਔਰ ਟੈਂਟ।
ਲਾਈਟ ਹੈ ਨਹੀਂ। ਵੈਰੀ ਗੁੱਡ, ਵੀਡੀਓ ਬਣ ਗਈ ਤੇਰੀ, ਮੈਂ ਸੈਂਡ ਕਰ ਦੂੰਗਾ।
ਹਾਂਜੀ।
ਡਿੱਗਣਾ ਆਪਣੇ ਜੀ।
ਆ ਪਰਲੇ ਪਾਸੇ ਜੀਰੀ ਵਾਲੀ ਸਾਈਡ ਤੇ ਛੱਡ ਦੋ ਤੁਸੀਂ, ਸਾਈਡ ਤੇ ਦੂਜੇ ਪਾਸੇ ਪਾ ਦਿਓ।
ਸਿਰਾ ਬਣ ਗਿਆ।